ਦੇਖੋ ਰਮਨ ਜੀ, ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸੀ ਜੰਮੂ ਵਾਲਿਆਂ ਨੂੰ ਤੇ ਹਰਿਆਣੇ ਵਾਲਿਆਂ ਨੂੰ ਕਿ ਤੁਸੀਂ ਸਾਨੂੰ ਜਗ੍ਹਾ ਦਿੱਤੀ ਪੜ੍ਹਨ ਵਾਸਤੇ, ਤੁਸੀਂ ਸਾਨੂੰ ਐਜੂਕੇਸ਼ਨ ਵਾਸਤੇ ਪਲੇਟਫਾਰਮ ਦਿੱਤਾ। ਤੁਹਾਡੇ ਵਿੱਚ ਰਹਿ ਕੇ ਅਸੀਂ ਬੜਾ ਚੰਗਾ ਮਹਿਸੂਸ ਕੀਤਾ ਤੇ ਅਸੀਂ ਤੁਹਾਡੀ ਇਹਦੀ ਚੜ੍ਹਦੀ ਕਲਾ ਵਾਸਤੇ ਤੁਹਾਡੇ ਨਾਲ ਖੜਾਂਗੇ। ਬਿਲਕੁਲ। ਪਰ ਜਦੋਂ ਤੁਸੀਂ ਆਪਣੇ ਘਰ 'ਚ ਰਹਿਣ ਲਈ, ਪੜ੍ਹਨ ਲਈ ਜਗ੍ਹਾ ਦਿੱਤੀ ਤੇ ਕੋਈ ਬੰਦਾ ਆਖੇ ਮੈਂ ਕਬਜ਼ਾ ਹੀ ਕਰ ਲਾਂ, ਇਹ ਤਾਂ ਬਰਦਾਸ਼ਤ ਨਹੀਂ ਹੁੰਦਾ। ਆਪਾਂ ਕਿਸੇ ਦੇ ਹੱਕ ਤੇ, ਕਿਸੇ ਤੇ ਕਬਜ਼ਾ ਨਹੀਂ ਕਰਦੇ, ਪਰ ਸਾਡੇ ਤੇ ਵੀ ਨਾ ਕੋਈ ਕਰੇ।
ਇਹ ਚਰਚਾ ਖਾਸੀ ਹੋਈ ਵੀ ਦੇਖੋ, ਤੁਸੀਂ ਸਾਡੇ ਮਹਿਮਾਨ ਹੋ। ਸਾਡਾ ਮਹਿਮਾਨ ਨਵਾਜ਼ੀ ਬਤੌਰ ਇਹ ਫਰਜ਼ ਆ ਕਿ ਤੁਸੀਂ ਇੱਥੇ ਸਹਿਜ ਮਹਿਸੂਸ ਕਰੋ। ਤੁਹਾਨੂੰ ਕੋਈ ਐਂ ਨਾ ਲੱਗੇ ਕਿ ਤੁਸੀਂ ਕਿਸੇ ਟਾਰਗੇਟ ਤੇ ਹੋ, ਇਹੋ ਜਿਹੀ ਕੋਈ ਗੱਲ। ਤੁਹਾਨੂੰ ਕੋਈ ਚੀਜ਼ ਐਵੇਂ ਸਮੱਸਿਆ ਲੱਗਦੀ ਹੈ, ਸਾਨੂੰ ਕਹੋ, ਅਸੀਂ ਉਹਦਾ ਹੱਲ ਕੱਢਾਂਗੇ। ਤੇ ਪਰ ਜੇ ਤੁਸੀਂ ਇਹ ਕਹੋਗੇ ਅਸੀਂ ਆਪਦਾ ਵੀ ਜੇ ਤੁਸੀਂ ਡਿਬੇਟ ਇਹ ਲੈ ਕੇ ਆਉਣੀ ਵੀ ਸਾਡਾ ਹੱਕ ਹੈ ਕਿ ਨਹੀਂ, ਇਹ ਹੱਕ ਇਹ ਤੇ ਬਹਿਸ ਵੀ ਨਹੀਂ ਅਸੀਂ ਕਰਨਾਂਗੇ। ਇਹ ਬਹੁਤ ਕਲੀਅਰ ਆ ਅਸੀਂ, ਇਹ ਤੇ ਅਸੀਂ ਬਹਿਸ ਬੂਸ ਵੀ ਵਿਚਾਰਕ ਲੜਾਈ ਲੜੂਈ ਕੋਈ ਨਹੀਂ ਹੈਗੀ। ਬਿਲਕੁਲ। ਦੇਖੋ, ਸਾਡੀ ਜ਼ਮੀਨ ਆ, ਤੁਹਾਡਾ ਕਬਜ਼ਾ ਕੇਂਦਰ ਦਾ, ਜੋ ਸੱਚਾਈ ਆ, ਉਸ ਕਬਜ਼ੇ ਦੇ ਦਮ ਤੇ ਹੀ ਗੱਲਾਂ ਹੋ ਰਹੀਆਂ ਨੇ। ਮਤਲਬ ਅਸੀਂ ਕੋਈ ਉਰੇ ਸਮਝਾਉਣ ਦੀ ਲੜਾਈ ਨਹੀਂ ਲੜ ਰਹੇ ਵੀ ਯਾਰ ਕਿਉਂ ਸਾਡਾ ਹੈ, ਸਾਨੂੰ ਕਲੀਅਰ ਆ। ਜਿਹਨੂੰ ਨਹੀਂ ਕਲੀਅਰ ਉਹ ਆਪਦਾ ਵਿਚਾਰੇ, ਸਾਨੂੰ ਕੋਈ ਇਹ 'ਚ ਡਿਬੇਟ ਨਹੀਂ ਹੈ, ਇਹ ਡਿਬੇਟ ਨਹੀਂ ਅਸੀਂ ਕਰਾਂਗੇ ਵੀ ਅਸੀਂ ਆਪਦੇ ਨਾਅਰੇ ਮਾਰਾਂਗੇ ਤੇ ਠੀਕ ਆ ਜੀ ਵੀ। ਅੱਛਾ, ਦੂਜੀ ਗੱਲ ਸਾਡਾ ਤਾਂ ਇਹ ਸੀਗਾ ਜੀ ਵੀ ਸਾਡੇ ਵਾਸਤੇ ਦੇਖੋ ਇਸ ਧਰਨੇ ਦਾ ਸਭ ਤੋਂ ਬੜਾ ਜਿਹੜਾ ਪੋਜ਼ਿਟਿਵ ਆ, ਜਿਹੜਾ ਸੈਨੇਟ ਤੋਂ ਵੀ ਵੱਡਾ, ਉਹ ਇਹ ਆ ਕਿ 1983 ਜਦੋਂ ਗਵਰਨਰ ਦਾ ਘਿਰਾਓ ਹੋਇਆ ਸੀ, ਉਹ ਬੜਾ ਸਿਆਸੀ ਜਨਤਕ ਇਕੱਠ ਸੀਗਾ ਜੀ, ਜਿਹ 'ਚ ਸਿੱਧਾ ਇਹ ਸੀਗਾ ਕਿ ਯਾਰ ਵੀ ਤੁਸੀਂ ਪੰਜਾਬ ਦੇ ਹੱਕਾਂ ਦੀ, ਮਤਲਬ ਸਟੇਜ ਲੱਗ ਕੇ ਹੋਈ, ਪੁਲਿਸ ਨੇ ਰੋਕ ਲਿਆ, ਉਵੇਂ ਦਾ ਮਤਲਬ 12,000 ਬੰਦਾ ਉਵੇਂ ਇਕੱਠਾ ਹੋਇਆ, ਤਾਂ ਉਹ ਮੌਕਾ ਇੰਨੇ ਸਾਲਾਂ ਬਾਅਦ ਸਾਡੇ ਵਾਸਤੇ ਬਣਿਆ। ਸਾਨੂੰ ਤਾਂ ਮਤਲਬ ਇਹਨਾਂ ਨੇ ਚੰਡੀਗੜ੍ਹੋਂ ਬਾਹਰ ਕਰਤਾ ਸੀ। 2008 ਤੋਂ ਬਾਅਦ ਚੋਂ ਕਿਸਾਨਾਂ ਦਾ ਵੀ ਇਕੱਠ ਵੱਡਾ ਨਹੀਂ ਸੀ ਹੋਇਆ ਜੀ। ਹੁਣ ਉਹਦੇ ਨਾਲ ਸਾਡਾ ਤਾਂ ਇਹ ਸੀ ਵੀ ਯਾਰ ਇਹ ਤਾਂ ਸਾਡਾ ਮਤਲਬ ਪ੍ਰਾਪਤੀ ਇਹੀ ਆ ਕਿ ਉਹ ਨਾਅਰਾ ਵਾਪਸ ਇੱਥੇ ਯੂਨੀਵਰਸਿਟੀ 'ਚ ਲੱਗਿਆ, ਚੰਡੀਗੜ੍ਹ 'ਚ ਲੱਗਿਆ। ਸਾਨੂੰ ਤਾਂ ਉਹ ਨਾਅਰੇ ਦੀ ਖੁਸ਼ੀ ਆ ਵੀ ਉਹ ਤਾਂ ਵੱਡੀ ਪ੍ਰਾਪਤੀ ਉਹ ਵੀ। ਅੱਛਾ, ਉਹਨਾਂ ਦੀ ਫਿਰ ਵਾਰ-ਵਾਰ ਗੱਲ ਹੁੰਦੀ ਸੀ ਕਿ ਯਾਰ ਸੈਨੇਟ ਦੀ ਵੱਡੀ ਚੀਜ਼ ਆ। ਮੈਂ ਦੇਖੋ, ਸਾਡੇ ਵਾਸਤੇ ਸੈਨੇਟ ਵੀ ਤਾਂ ਵੱਡੀ ਚੀਜ਼ ਆ, ਉਹ ਪੰਜਾਬ ਦੀ ਨੁਮਾਇੰਦਗੀ ਦਾ ਸਾਧਨ ਆ। ਵੀ ਜੇ ਐਂ ਕਰੋ, ਸਟੇਟ ਯੂਨੀਵਰਸਿਟੀ ਨਿਬੇੜ ਦਿਓ, ਅਸੀਂ ਆਪੇ ਭਗਵੰਤ ਮਾਨ ਲੜੀ ਚੱਲਾਂਗੇ ਕੀ ਸੈਨੇਟ ਦਾ ਕਰਨਾ ਨਹੀਂ ਕਰਨਾ। ਉਹ ਤਾਂ ਸਾਡੀ ਪਹਿਲੀ ਚੀਜ਼, ਸਾਡਾ ਇੱਕ ਆਪਦਾ ਕਲੇਮ ਆ। ਸਾਡੀ ਲੜਾਈ ਉਸ ਕਲੇਮ ਦੀ ਆ। ਬਿਲਕੁਲ। ਉਸੇ ਚੋਂ ਸੈਨੇਟ ਆ। ਉਹ ਕਲੇਮ ਤੋਂ ਬਿਨਾਂ ਸੈਨੇਟ ਦਾ ਵੀ ਅਸੀਂ ਕੀ ਕਰਾਂਗੇ? ਜੇ ਅਸੀਂ ਐਂ ਕਹਿਣਾ ਪੈ ਜਾਏ ਵੀ ਹਾਂ, ਊਂ ਕੇਂਦਰ ਚਲਾ ਲੇ ਪਰ ਸੈਨੇਟ ਹੋਵੇ, ਇਹ ਥੋੜ੍ਹੀ ਗੱਲ ਆ।
ਪਰ ਰਮਨ ਜੀ, ਇੱਕ ਗੱਲ ਇਹ ਵੀ ਬੜੀ ਆਪਣੀ ਵਿਚਾਰਨ ਵਾਲੀ ਆ ਵੀ ਸਾਡੇ ਨਾਲ ਦਿੱਲੀ ਇਹ ਕਿਉਂ ਕਰਦੀ ਆ ਸਾਰਾ ਕੁਛ। ਇਹਦਾ ਮਤਲਬ ਇਹ ਹੈ ਕਿ ਅਸੀਂ ਇੱਕ ਦੇਸ਼ ਆ, ਸਾਨੂੰ ਸੂਬਾ ਬਣਾ ਕੇ ਪੇਸ਼ ਕੀਤਾ ਗਿਆ, ਪਰ ਅਸੀਂ ਸੂਬਾ ਤਾਂ ਹੈ ਨਹੀਂ। ਜਿਹੜੀ ਧਿਰ ਕੋਲ, ਜਿਹੜੇ ਪੰਜਾਬ ਕੋਲ ਆਪਣਾ ਪਾਣੀ, ਆਪਣੀ ਜਵਾਨੀ, ਆਪਣਾ ਸੱਭਿਆਚਾਰ, ਆਪਣੀ ਬੋਲੀ, ਆਪਣਾ ਪਹਿਰਾਵਾ, ਆਪਣਾ ਗ੍ਰੰਥ, ਆਪਣਾ ਪੰਥ, ਆਪਣਾ ਸਾਰਾ ਕੁਛ, ਤਖਤ ਵੀ ਸਾਡੇ ਕੋਲ। ਸਾਡੇ ਗੁਰੂ ਨੇ ਸਾਨੂੰ 1920 ਦੇ ਵਿੱਚ ਇੱਕ SGPC ਸਾਡੀ ਆਪਣੀ ਦਿੱਤੀ ਹੈ ਪਾਰਲੀਮੈਂਟ, ਜਿਹੜੀ ਇਸ ਪਾਰਲੀਮੈਂਟ ਨਾਲੋਂ 27 ਸਾਲ ਪਹਿਲਾਂ ਬਣੀ ਹੈ। ਸੋ ਜੇ ਇੱਕ ਅੱਜ ਮੋਦੀ ਸਾਹਿਬ ਇਹਦੇ ਤੇ ਕੰਮ ਕਰਦੇ ਤੇ ਇਹਦਾ ਮਤਲਬ ਉਹ ਇੰਨੀ ਗੁਲਾਮੀ ਤੋਂ ਬਾਅਦ ਇੱਕ ਦੇਸ਼ ਨਾਲ ਟੱਕਰ ਲੈ ਰਹੇ ਆ। ਨਹੀਂ ਤੇ ਤੁਸੀਂ ਇੱਕ ਇਤਿਹਾਸ ਦੇ ਵਿੱਚ ਵੇਖੋਗੇ, ਪਾਕਿਸਤਾਨ, ਇੰਗਲੈਂਡ, ਜਰਮਨ, ਫਰਾਂਸ ਜਾਂ ਅਮਰੀਕਾ, ਕੈਨੇਡਾ ਵਰਗੇ ਦੇਸ਼ ਕਦੀ ਵੀ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦੇ। ਪਰ ਕੀ ਇਹ ਪੰਜਾਬ ਤੇ ਪੰਜਾਬੀਅਤ ਨੂੰ ਇੱਥੇ ਵੀ ਟਾਰਗੇਟ ਕੀਤਾ ਜਾ ਰਿਹਾ ਹੈ? ਤੇ ਉਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗ ਜਿਹੜੀ ਕੀਤੀ ਜਾਂਦੀ ਹੈ, ਉਹਦਾ ਮਤਲਬ ਇਹ ਹੈ ਕਿ ਸਾਡੀ ਸੋਵਰੇਨਟੀ ਨੂੰ ਚੈਲੰਜ ਕਰਕੇ ਉਸ ਤੋਂ ਬਾਅਦ ਬਾਹਰ ਦੇ ਫਾਈਵ ਆਈਜ਼ ਦੀ ਸੋਵਰੇਨਟੀ ਨੂੰ ਚੈਲੰਜ ਕਰਨਾ, ਸਿੱਧੇ ਤੌਰ ਤੇ ਉਹਨਾਂ ਦੀ ਪੱਗ ਨੂੰ ਹੱਥ ਪਾਉਣਾ। ਇਹਦਾ ਮਤਲਬ ਇਹ ਹੈ ਕਿ 370 ਧਾਰਾ ਖਤਮ ਕਰਕੇ ਉਹ ਆਪਣੇ ਆਪ ਨੂੰ ਐਂ ਸਮਝਦੇ ਆ ਕਿ ਅਸੀਂ ਬੜੀ ਵੱਡੀ ਫਤਿਹ ਕਰ ਲਈ, ਪਰ ਉਸ ਤੋਂ ਬਾਅਦ ਉਹਨਾਂ ਦਾ ਸਿੱਧਾ ਡਾਕਾ ਪੰਜਾਬ ਤੇ। ਪੰਜਾਬ ਇੱਕ ਸੂਬਾ ਨਹੀਂ ਆ, ਪੰਜਾਬ ਇੱਕ ਦੇਸ਼ ਆ। ਤੇ ਜਿਹੜੇ ਦੇਸ਼ ਕੋਲ ਭਾਰਤ ਤੋਂ ਪਹਿਲਾਂ ਹੀ ਸਾਰਾ ਕੁਝ ਉਹਨਾਂ ਦੇ ਪੁਰਖਿਆਂ ਨੇ ਦਿੱਤਾ ਹੋਵੇ, ਉਹ ਐਡਾ ਸੌਖਾ ਕਿੱਦਾਂ ਗਵਾ ਸਕਦੇ ਆ? ਅੱਜ ਅਸੀਂ ਆਪਣੇ ਜਵਾਨ ਵੀ ਗਵਾ ਲਏ, ਪਰ ਅਸੀਂ ਹੁਣ ਉਸ ਤੋਂ ਬਾਅਦ ਇੱਕ ਤੁਹਾਡੀ ਐਜੂਕੇਸ਼ਨ ਤੇ ਡਾਕਾ, ਉਸ ਤੋਂ ਬਾਅਦ ਨਾਲ ਹੀ ਯੂਟੀ ਦੇ ਅੰਡਰ ਚੰਡੀਗੜ੍ਹ ਨੂੰ ਕਰਨਾ, ਉਹਦਾ ਫੈਸਲਾ ਪਾਰਲੀਮੈਂਟ ਦੇ ਵਿੱਚ ਇਹਨਾਂ ਵਿਚਾਰਨਾ ਸੀ। ਇਹਨਾਂ ਨੇ ਇਹ ਤੁਹਾਡਾ ਵਿਰੋਧ ਵੇਖ ਕੇ ਉਹਨੂੰ ਬੈਕ ਲੈ ਲਿਆ, ਹੈ ਨਾ? ਤੇ ਜੇ ਸਾਡੇ ਜਿਹੜੇ, ਜਿਨ੍ਹਾਂ ਨੂੰ ਅਸੀਂ ਸਮਝਿਆ ਸੀ ਕਿ ਸਾਡੇ ਆਪਣੇ ਪੰਥਕ ਆਗੂ ਸਾਡੇ ਪੰਜਾਬ ਦੇ ਹੱਕ ਲੈ ਕੇ ਦੇਣਗੇ ਜਾਂ ਸਾਡੇ ਮਿਲੇ ਹੋਏ ਹੱਕਾਂ ਨੂੰ ਸੇਫ ਰੱਖਣਗੇ, ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ 2008 ਦੇ ਸਮਥਿੰਗ, ਮੈਨੂੰ ਜੇ ਚੇਤਾ ਨਾ ਭੁੱਲੇ, ਸ਼ਾਇਦ ਉਦੋਂ ਚੀਫ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ 8ਵੀਂ ਤੱਕ ਕਿਸੇ ਬੱਚੇ ਨੂੰ ਫੇਲ ਨਹੀਂ ਕਰਨਾ। ਉਹਦਾ ਮਤਲਬ ਇਹ ਹੀ ਸਿੱਧੇ ਤੌਰ ਤੇ ਕਿ ਉੱਥੋਂ ਹੁਕਮ ਆਇਆ ਕਿ ਤੁਸੀਂ ਇਹ ਪੰਜਾਬ 'ਚ ਲਾਗੂ ਕਰ ਦਿਓ ਕਿ ਇਹਨਾਂ ਦੀ ਨੀਂਹ ਇੰਨੀ ਕਮਜ਼ੋਰ ਹੋ ਜੇ, ਇਹਨਾਂ ਨੂੰ ਆਪਣੇ ਤੇ ਪਰਾਏ ਦੀ ਪਰਖ ਹੀ ਨਾ ਹੋਵੇ, ਪਛਾਣ ਹੀ ਨਾ ਹੋਵੇ, ਉਹ ਉਹਨਾਂ ਦੀ ਕਾਰਗਰ ਕਰ ਗਈ ਚੀਜ਼। ਤੇ ਸਾਡੇ ਉਹਨਾਂ ਲੋਕਾਂ ਦੇ ਬਣਾਏ ਫਲਾਈਓਵਰ ਵੀ ਡਿੱਗ ਗਏ ਤੇ ਡਾਕਟਰ ਜਿਹੜੇ ਬਣੇ ਸੀ ਪੈਸੇ ਡਿਗਰੀਆਂ ਦੇ ਕੇ, ਉਹ ਵੀ ਅੰਦਰ ਹੀ ਪੱਟੀਆਂ ਤੇ ਕੈਂਚੀਆਂ ਰੱਖ ਕੇ ਉਹਨਾਂ ਨੇ ਬਹੁਤ ਕੁਝ ਸਾਡਾ ਮਜ਼ਾਕ ਉਡਾਇਆ। ਅੱਜ ਜਿਹੜੇ ਨੌਜਵਾਨ ਪੜ੍ਹ ਰਹੇ ਆ, ਅੱਜ ਸਾਡਾ ਨੌਜਵਾਨ ਅੰਗੜਾਈ ਲੈ ਕੇ ਉੱਠਿਆ ਹੈ। ਉਹ ਦੀਪ ਦੇ ਡੁੱਲ੍ਹੇ ਖੂਨ ਤੋਂ ਬਾਅਦ ਇੱਕ ਤੇ ਇੱਕ ਨੌਜਵਾਨ ਨੂੰ ਪਤਾ ਲੱਗਾ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਕਦੀ ਕੋਈ ਐਕਸੀਡੈਂਟ 'ਚ ਮਾਰ ਦਿੱਤਾ ਜਾਂਦਾ ਹੈ, ਕਦੀ ਕੋਈ ਜ਼ਹਿਰ ਦੇ ਕੇ ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਵਰਗੇ ਨੂੰ, ਕਦੀ ਹਰਦੀਪ ਸਿੰਘ ਨਿੱਝਰ ਵਰਗੇ ਨੂੰ ਸਿੱਧੀਆਂ ਗੋਲੀਆਂ ਦੇ ਕੇ, ਕਦੀ ਪੰਜਵੜ 'ਚ ਸਿੱਖਾਂ ਨੂੰ, ਕਦੀ ਇੱਥੇ ਦੀਪ ਸਿੱਧੂ ਨੂੰ, ਮੂਸੇ ਵਾਲੇ ਸਾਹਿਬ ਨੂੰ ਸਿੱਧੇ ਤੌਰ ਤੇ ਗੋਲੀਆਂ ਮਾਰ ਕੇ ਤੇ ਕੋਈ ਮੁਕੱਦਮਾ ਨਹੀਂ ਚੱਲਦਾ, ਕੋਈ ਦੋਸ਼ੀ ਨਹੀਂ ਬਣਦਾ। ਤੇ 80% ਪੰਜਾਬ ਦੇ ਨੌਜਵਾਨ ਜਿਹੜੇ ਆ, ਉਹ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੇ ਆ। ਸੋ ਇਹਦੇ ਪਿੱਛੇ ਕੋਈ ਨਾ ਕੋਈ ਤਾਂ ਰੀਜ਼ਨ ਹੈਗਾ ਹੈ ਨਾ। ਸਾਡੇ ਚੀਫ ਮਿਨਿਸਟਰ ਬਾਦਲ ਸਾਹਿਬ ਰਹੇ, ਕੈਪਟਨ ਸਾਹਿਬ ਰਹੇ, ਚੰਨੀ ਸਾਹਿਬ ਰਹੇ, ਭਗਵੰਤ ਮਾਨ, ਤੇ ਜੇ ਇੰਨੇ ਏਡੇ ਜਿਹਦੇ ਨਾਂ ਨਾਲ ਸਿੰਘ ਲੱਗਦਾ ਹੋਵੇ ਤੇ ਉਹੋ ਹੀ ਆਪਣੇ ਹੱਕ ਗਵਾ ਲੇ, ਤੇ ਫਿਰ ਅਸੀਂ ਖੇਤ ਨੂੰ ਵਾੜ ਖਾਣ ਵਾਲੀ ਗੱਲ ਸਾਡੀ ਕਲੀਅਰ ਹੈ ਕਿ ਸਾਡੀ ਵਾੜ ਹੀ ਖੇਤ ਨੂੰ ਖਾਈ ਜਾਂਦੀ ਹੈ। ਸੋ ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਇਹਦਾ ਮਤਲਬ ਹੈ ਵੀ ਅਸੀਂ ਨਾ ਕਿਸੇ ਦੇ ਧਰਮ ਨਾਲ ਖਿਲਵਾੜ ਕਰਨਾ ਹੈ ਤੇ ਅਸੀਂ ਸਾਰਿਆਂ ਦਾ ਸਤਿਕਾਰ ਕਰਨਾ ਹੈ। ਤੇ ਅਸੀਂ ਤਾਂ ਬੈਠੇ ਆਪਣੇ ਹੱਕ ਲੈਣ ਲਈ। ਜੇ ਅਸੀਂ ਆਪਣੇ ਬੱਚਿਆਂ ਨੂੰ ਐਪਰੀਸ਼ੀਏਟ ਨਹੀਂ ਕਰ ਸਕਦੇ, ਅਸੀਂ ਇੰਨੀ ਸੰਮਤੀ ਲੈ ਕੇ ਪੰਜਾਬ ਚੋਂ, ਇੰਨੀ ਵੋਟ ਲੈ ਕੇ ਤੇ ਉਸ ਤੋਂ ਬਾਅਦ ਆਪਣੇ ਸਟੂਡੈਂਟ ਦੇ ਨਾਲ ਖੜ੍ਹ ਹੀ ਨਹੀਂ ਸਕਦੇ, ਤੇ ਫਿਰ ਸਾਡੇ ਇਹ ਕੀ ਚੀਫ ਮਿਨਿਸਟਰੀ ਦਾ ਕੀ ਫਾਇਦਾ?
ਇਹਨਾਂ ਸਿਆਸੀ ਪਾਰਟੀਆਂ ਦਾ ਫਾਇਦਾ ਵੀ ਕੋਈ ਨਹੀਂ।
ਕੀ ਫਾਇਦਾ ਜੀ? ਅੱਜ ਰਮਨ ਜੀ ਤੁਸੀਂ ਬੈਠੇ ਹੋ, ਤੁਹਾਡੇ ਨਾਲ ਉਹ ਬੈਠੇ ਆ ਜਿਨ੍ਹਾਂ ਨੇ ਤੁਹਾਡਾ ਦਰਦ, ਆਪਣਾ ਪੰਜਾਬ ਦਾ ਦਰਦ। ਤੇ ਜਿਹੜੇ ਬੰਦੇ ਅੱਜ VIP culture ਦੇ ਵਿੱਚ ਇੱਥੇ ਆਣ ਕੇ ਫੋਕਾ ਵੀ ਤੁਹਾਡੇ ਨਾਲ ਇਹ ਬਿਆਨ ਹੀ ਨਹੀਂ ਦੇ ਸਕਦੇ ਕਿ ਅਸੀਂ ਪਾਰਲੀਮੈਂਟ 'ਚ ਕੀ ਇੱਥੇ ਸੈਸ਼ਨ ਚੱਲਿਆ ਹੁਣ ਅਨੰਦਪੁਰ ਸਾਹਿਬ, ਤੇ ਅਸੀਂ ਸੈਸ਼ਨ ਦੇ ਵਿੱਚ ਇਹ ਮਤਾ ਪਾਵਾਂਗੇ। ਜੇ ਸੈਸ਼ਨ ਦੇ ਵਿੱਚ ਇਹ ਮਤਾ ਪੈ ਜਾਂਦਾ ਤੇ ਮੇਰੇ ਖਿਆਲ ਬਹੁਤ ਵੱਡੀ ਗੱਲ ਹੁੰਦੀ ਆਪਣੇ ਵਾਸਤੇ। ਆਪਣੀ ਸਰਕਾਰ ਤੇ ਇਸੇ ਕਰਕੇ ਬਣਦੀ ਹੈ ਨਾ ਕਿ ਸਾਡਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੁਛ ਨਾ ਕੁਛ ਸਾਡੇ ਵਾਸਤੇ ਲਿਖਿਆ ਜਾਵੇ। ਤੇ ਜੇ ਅਸੀਂ ਆਪਣੇ ਦੇਸ਼ ਦੀ ਪਾਰਲੀਮੈਂਟ 'ਚ ਨਹੀਂ ਲਿਖਣਾ ਤੇ ਅਸੀਂ 543 MP ਆ, ਜਿਨ੍ਹਾਂ ਦੇ ਵਿੱਚੋਂ 13 ਸਾਡੇ ਪੰਜਾਬ ਦੇ ਆ, ਤੇ 13 ਦੇ ਵਿੱਚੋਂ ਤਾਂ ਇੱਕ ਵੀ ਨਹੀਂ ਬੋਲਦਾ। ਆਹ 1.5 ਕੁ ਸਾਲ ਦਾ ਸਮਾਂ ਸੰਗਰੂਰ ਵਾਲਿਆਂ ਨੇ ਦਿੱਤਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਤੇ ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਔਰ ਉਹਨਾਂ ਨੇ ਆਪਣੀ ਟਾਰਗੇਟ ਕਿਲਿੰਗ ਦੀ ਗੱਲ ਕੀਤੀ, ਨਾਲ ਖੁੱਸੇ ਰੁੜ੍ਹੇ ਜਾਂਦੇ ਪੰਜਾਬ ਦੀ ਗੱਲ ਕੀਤੀ ਕਿ ਅਸੀਂ ਆਪਣਾ ਐਡਾ ਵੱਡਾ ਦੇਸ਼ ਗਵਾ ਲੈਣ ਲੱਗੇ ਹਾਂ, ਕਿ ਸਾਡਾ ਤੁਹਾਡੇ ਨਾਲ ਵੈਰ ਕੀ ਆ? ਸਾਡੇ ਗੁਰੂ ਨੇ, ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ, ਬਲੀਦਾਨ ਦਿੱਤਾ ਤਾਂ ਕਿ ਆਪਾਂ ਸਾਰੇ ਸੁਖੀ ਵਸੀਏ। ਉਹਨਾਂ ਨੇ ਤਾਂ ਮਨੁੱਖਤਾ ਵਾਸਤੇ ਸਾਰਾ ਕੁਝ ਕੀਤਾ। ਤੇ ਜਿਹੜੀ ਕੌਮ ਲੰਗਰ ਲਾ ਸਕਦੀ ਆ, ਸਾਹ ਦੇ ਆਕਸੀਜਨ ਲਾ ਸਕਦੀ ਆ, ਆਕਸੀਜਨ ਦੇ ਲੰਗਰ ਲਾ ਸਕਦੀ ਆ, ਫਿਰ ਮੈਨੂੰ ਦੱਸੋ ਵੀ ਉਹ ਕੌਮ ਜੇ ਦੂਜੇ ਵਾਸਤੇ ਸਤਿਕਾਰਯੋਗ ਆ ਤੇ ਫਿਰ ਉਹ ਆਪਣਾ ਕਿੱਦਾਂ ਗਵਾ ਸਕਦੀ ਆ? ਅੱਜ ਅਸੀਂ ਆਪਣਾ ਹੀ ਸਾਰਾ ਕੁਝ ਰੁੜ੍ਹਿਆ ਜਾਂਦਾ ਵੇਖੀ ਜਾਂਦੇ ਹਾਂ। ਸੋ ਮੈਂ ਤਾਂ ਇਸ ਕਰਕੇ ਤੁਹਾਡਾ ਧੰਨਵਾਦ ਕਰਦਾ, ਤੁਸੀਂ ਉਹ ਲੋਕ ਹੋ ਜਿਹੜੇ ਆਰਾਮ ਨਾਲ ਘਰ ਬਹਿ ਕੇ, ਸੋਫਿਆਂ ਤੇ ਬਹਿ ਕੇ ਫੇਸਬੁੱਕ ਤੇ ਨਹੀਂ ਲਿਖਦੇ, ਤੁਸੀਂ ਮੈਦਾਨ 'ਚ ਆਣ ਕੇ ਆਪਣੇ ਹੱਕ ਮੰਗੇ ਆ। ਤੇ ਅਸੀਂ ਤਾਂ ਤੁਹਾਡੇ ਨਾਲ, ਜੋ ਤੁਸੀਂ ਕਹੋਗੇ, ਅਸੀਂ ਤੁਹਾਡੇ ਨਾਲ ਖੜ੍ਹਨ ਨੂੰ ਬਿਲਕੁਲ ਚਿੱਟੇ ਦਿਨ ਤਿਆਰ ਆ। ਸਾਡੀ ਪਾਰਟੀ ਨੇ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ। ਸਰਦਾਰ ਮਾਨ ਨੂੰ ਤੁਸੀਂ ਸੁਣਿਆ ਹੈ, ਉਹਨਾਂ ਨੇ ਗੀਤਾ ਦਾ, ਕੁਰਾਨ ਦਾ, ਮੰਦਰ ਦਾ, ਮਸੀਤ ਦਾ, ਸਭ ਦਾ ਵੱਧ ਸਤਿਕਾਰ ਕੀਤਾ ਹੈ। ਪਹਿਲਾਂ ਇਹਨਾਂ ਦਾ ਕੀਤਾ, ਫਿਰ ਆਪਣਾ। ਬਰਨਾਲੇ ਦੇ ਵਿੱਚ ਜੇ ਉਹਨਾਂ ਦਾ ਤੁਸੀਂ ਸਮਾਂ ਵੇਖੋਗੇ ਤੇ ਮੈਂ ਜਦੋਂ ਵੀ ਉੱਥੇ ਗਿਆ ਹਾਂ ਤੇ ਉੱਥੇ ਮੈਨੂੰ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਆਹ ਧਰਮਸ਼ਾਲਾ ਵੀ ਮਾਨ ਸਾਹਿਬ ਨੇ ਬਣਾ ਕੇ ਦਿੱਤੀ, ਆਹ ਟੈਂਕੀ ਵੀ, ਆਹ ਗਿਰਜਾ ਘਰ ਨੂੰ ਗ੍ਰਾਂਟ ਵੀ ਉਹਨਾਂ ਦਿੱਤੀ, ਮੰਦਰ ਨੂੰ, ਮਸੀਤ ਨੂੰ, ਸਾਨੂੰ ਬੜੀਆਂ ਗ੍ਰਾਂਟਾਂ ਦਿੱਤੀਆਂ, ਉਸ ਤੋਂ ਬਾਅਦ ਮਿਲੀਆਂ ਹੀ ਨਹੀਂ। ਤੇ ਫਿਰ ਜੇ ਲਿਆਕਤਮੰਦ ਲੀਡਰ ਸਾਡੇ ਕੋਲ ਹੈਗੇ ਆ ਤੇ ਉਹਨਾਂ ਦੇ ਨਾਲ ਚੱਲਣਾ ਚਾਹੀਦਾ। ਆਹ ਇੰਨਾ ਵੱਡਾ ਸਾਡਾ ਇੱਕ ਹਮਲਾ ਕਰਕੇ ਦੂਜਾ ਨਾਲ ਦੀ ਨਾਲ ਹੀ ਇਹ ਵੀ ਕਹਿ ਦੇਣਾ ਕਿ ਜਿਹੜਾ 20 ਦਿਨ ਦਾ ਸੈਸ਼ਨ ਪਾਰਲੀਮੈਂਟ ਦਾ ਚੱਲਣਾ, ਇਹਦੇ ਵਿੱਚ ਅਸੀਂ ਚੰਡੀਗੜ੍ਹ ਨੂੰ ਯੂਟੀ ਦੇ ਅੰਡਰ ਕਰ ਲਾਂਗੇ। ਕਿਉਂ ਕਰ ਲਾਂਗੇ ਵੀ? ਇਹ ਇਹਨਾਂ ਦਾ ਕੋਈ ਵਾਰਸ ਨਹੀਂ ਆ? ਅੱਜ ਤੁਸੀਂ ਇਹ ਵੀ ਦੇਖੋ ਕਿ ਗੁਜਰਾਤ ਦੇ ਵਿੱਚ ਜਾਂ ਤੁਸੀਂ ਉੱਥੇ ਦੂਜੇ ਯੂਪੀ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਵੇਖੋ, ਕਿੱਥੇ ਸਿੱਖ ਪ੍ਰਧਾਨ ਬਣਿਆ ਹੈ?
ਤੇ ਤੁਸੀਂ ਇੱਥੇ ਆਣ ਕੇ ਤੁਸੀਂ ਆਪਣੀ ਦਾਅਵੇਦਾਰੀ ਪੇਸ਼ ਕਰੀ ਜਾਂਦੇ ਹੋ। ਤੇ ਅਸੀਂ ਤਾਂ ਚਾਹੁੰਦੇ ਹਾਂ ਕਿ ਇੱਥੋਂ ਦੇ ਜਿਹੜੇ ਸਟੂਡੈਂਟ ਆ, ਉਹ ਬੜੇ ਲਿਆਕਤਮੰਦ ਆ, ਉਹ ਸਾਰੇ ਆਪਸ ਵਿੱਚ ਮਿਲ ਕੇ ਬਹਿ ਕੇ ਕਰ ਸਕਦੇ। ਜੇ ਅੱਜ ਕੋਈ ਇੱਥੋਂ ਦਾ ਹੈਗਾ ਹੈ, ਜੇ ਉਹਨਾਂ ਵੀ ਚੁਣਿਆ ਹੈ, ਤੇ ਉਹ ਸਾਡੇ ਜਿੱਥੇ ਪੜ੍ਹਦਾ, ਜਿਹੜੀ ਧਰਤੀ, ਇੱਥੋਂ ਦਾ ਹਾਂ ਦਾ ਨਾਅਰਾ ਮਾਰ ਕੇ ਦਿਖਾਵੇ। ਜੇ ਨਹੀਂ ਮਾਰਦਾ, ਇਹਦਾ ਮਤਲਬ ਪਾਲਿਸੀ ਤਹਿਤ ਸਾਰਾ ਕੁਝ ਹੋ ਰਿਹਾ ਹੈ। ਤੇ ਜੇ ਪਾਲਿਸੀ ਤਹਿਤ ਹੁੰਦਾ ਹੈ, ਤੇ ਫਿਰ ਸਾਨੂੰ ਜਾਗਣ ਦੀ ਲੋੜ ਹੈ। ਬਾਬੇ ਬੁੱਲ੍ਹੇ ਸ਼ਾਹ ਨੇ ਵੀ ਤੇ ਇਹੋ ਆਖਿਆ ਹੈ ਨਾ ਵੀ ਰਾਤੀਂ ਜਾਗਣ ਭਗਤ ਸਦਾਵਣ, ਰਾਤੀਂ ਜਾਗਣ ਕੁੱਤੇ ਤੇਥੋਂ ਉੱਤੇ, ਰੁੱਖੀ ਮਿੱਸੀ ਖਾ ਕੇ ਜਾ ਰੂੜੀ ਤੇ ਸੁੱਤੇ ਤੇਥੋਂ ਉੱਤੇ, ਮਾਲਕ ਦਾ ਦਰ ਕਦੇ ਨਹੀਂ ਛੱਡਦੇ ਭਾਵੇਂ ਵੱਜਣ ਜੁੱਤੇ ਤੇਥੋਂ ਉੱਤੇ, ਉੱਠ ਬੁੱਲ੍ਹਿਆ ਉੱਠ ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ। ਜੇ ਅਸੀਂ ਆਪਣੇ ਕੁੱਤਿਆਂ ਵਾਂਗੂ ਭੌਂਕਦੇ ਹਾਂ ਕਿ ਆ ਜਾਓ ਭਾਈ, ਚੋਰ ਆ ਗਏ, ਤੁਹਾਡੇ ਘਰ ਨੂੰ ਲੁੱਟ ਕੇ ਲੈ ਚੱਲੇ ਆ, ਜੇ ਅਜੇ ਵੀ ਆਪਾਂ ਨਹੀਂ ਉੱਠਣਾ, ਫਿਰ ਕੁੱਤੇ ਦਾ ਕੀ ਕਸੂਰ ਹੈ? ਉਹਦਾ ਤਾਂ ਕੰਮ ਭੌਂਕਣਾ ਤੇ ਆਪਾਂ ਤਾਂ ਆਪਣੇ ਦਰ ਤੇ ਰੌਲਾ ਪਾ ਹੀ ਰਹੇ ਹਾਂ। ਤੇ ਅੱਜ ਪੰਜਾਬ ਨੂੰ ਤੇ ਪੂਰੇ ਉਹਨਾਂ ਸਟੂਡੈਂਟਾਂ ਨੂੰ ਤੇ ਸਟੂਡੈਂਟਾਂ ਦੇ ਮਾਪਿਆਂ ਨੂੰ ਇਹਦੇ ਤੇ ਚਿੰਤਾ ਕਰਨੀ ਚਾਹੀਦੀ ਹੈ ਕਿ ਜਿੱਥੋਂ ਐਜੂਕੇਸ਼ਨ ਲੈ ਕੇ ਸਾਡੇ ਬੱਚਿਆਂ ਨੇ ਕੁਝ ਬਣਨਾ ਹੈ, ਕਿ ਉਹ ਅਦਾਰਾ ਜਿਹੜਾ ਪਿਛੋਕੜ ਉਹਦਾ ਵੇਖੀਏ ਕਿਹਦਾ ਹੈ ਤੇ ਖੋਹਣ ਕੌਣ ਰਿਹਾ ਹੈ। ਇਸ ਦੇਸ਼ ਨੂੰ ਕਦੀ ਵੀ ਆਪਦੇ ਵਸਿੰਦਿਆਂ ਤੇ ਇਹੋ ਜਿਹੇ ਡਾਕੇ ਨਹੀਂ ਮਾਰਨੇ ਚਾਹੀਦੇ ਜਿਹੜੇ ਇਹ ਮਾਰਨ ਲੱਗੇ ਆ।
ਇਹ ਤਾਂ ਲਗਾਤਾਰ ਹੀ ਚੱਲ ਰਿਹਾ।
ਤੁਸੀਂ ਆਹ ਵੀ ਬੜੀ ਲੰਮੀ ਲੜਾਈ ਲੜੀ ਹੈ ਸਾਰੀ ਵੀ ਸਾਡੀ ਪੰਜਾਬੀ ਉਹ ਉੱਪਰ ਹੋਣੀ ਚਾਹੀਦੀ ਆ ਤੇ ਦੂਜੀ ਥੱਲੇ। ਇਹ ਵੀ ਤੁਹਾਡੀ ਜਿੱਤ ਹੋਈ ਹੈ ਤੇ ਇਹਦੇ 'ਚ ਵੀ ਤੁਹਾਡੀ ਜਿੱਤ ਹੋਣੀ ਹੈ।
ਨਹੀਂ, ਉਹ ਤਾਂ ਅਸੀਂ ਹੱਸਦੇ ਸੀ ਹੁਣ ਨਾ ਜੀ, ਜਦੋਂ ਇਹ ਯੂਨੀਵਰਸਿਟੀ ਵਾਲੇ ਨਾ ਨੋਟੀਫਿਕੇਸ਼ਨਾਂ ਪਾਉਂਦੇ ਹੁੰਦੇ ਨੇ ਸੋਸ਼ਲ ਮੀਡੀਆ ਤੇ, ਆਮ ਤੌਰ ਤੇ ਫਿਰ ਪਹਿਲੀ ਪੋਸਟ ਅੰਗਰੇਜ਼ੀ 'ਚ ਹੁੰਦੀ ਸੀ, ਹੁਣ ਬਾਕੀ ਬਾਅਦ 'ਚੋਂ ਪੰਜਾਬੀ ਹਿੰਦੀ ਆ। ਜਿੱਦੇ ਦਾ ਧਰਨਾ ਜਿਹਾ ਚੱਲਦਾ, ਜਿਹੜੀ ਇਹਦੇ ਵਾਲੀ ਨੋਟੀਫਿਕੇਸ਼ਨ ਹੁੰਦੀ, ਪਹਿਲਾਂ ਪੰਜਾਬੀ 'ਚ ਪੈਂਦੀ ਆ।
ਹਾਂ, ਦੱਸੋ, ਇਹ ਤੁਹਾਡੀ ਪ੍ਰਾਪਤੀ ਹੈ।
ਬਹੁਤ ਵਧੀਆ
ਵੀ ਅਗਲੇ ਨੂੰ ਪਤਾ ਵੀ ਇਹ ਕਿਹਨੂੰ ਪੜ੍ਹਾਉਣੀ ਆ।
ਹਾਂ, ਤੇ
ਵੱਡਾ ਸੰਘਰਸ਼ ਹੁੰਦਾ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਫਿਰ ਆਪੇ ਕਵਰ ਹੋ ਜਾਂਦੀਆਂ।
ਹਾਂ, ਦੇਖੋ, ਇਹ ਸਾਡੇ ਤੇ ਹਰ ਬੋਲੀ ਤੇ ਕੰਡੀਸ਼ਨ ਲਾ ਰਹੇ ਆ, ਤੁਸੀਂ ਆਹ ਨਹੀਂ ਕਹਿਣਾ, ਤੁਸੀਂ ਆਹ ਨਹੀਂ ਕਹਿਣਾ। ਕਿਉਂ ਨਹੀਂ ਕਹਿਣਾ ਵੀ? ਸਾਨੂੰ ਤਾਂ ਸਾਡੇ ਪੁਰਖਿਆਂ ਨੇ ਸਾਰਾ ਕੁਝ ਦਿੱਤਾ ਹੈ, ਹਨਾ? ਜਦੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਗੁਰਮੁਖੀ ਲਿਪੀ ਦੇਤੀ, ਭਗਤਾਂ ਨੇ ਬਾਣੀ ਲਿਖੀ ਆਪਣੀ ਭਾਸ਼ਾ 'ਚ, ਕਿਸੇ ਨੇ ਆਪਣੀ ਭਾਸ਼ਾ 'ਚ, ਕਿਸੇ ਆਪਣੀ ਭਾਸ਼ਾ 'ਚ ਬਾਣੀ ਲਿਖੀ, ਤੇ ਫਿਰ ਉਹਨੂੰ ਸਾਰੀ ਬਾਣੀ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਗੁਰਮੁਖੀ ਲਿਪੀ 'ਚ ਇਕੱਠਾ ਕਰਤਾ, ਸਾਨੂੰ ਦੇਤਾ ਗੁਰੂ ਗ੍ਰੰਥ ਸਾਹਿਬ। ਤੇ ਜੇ ਅੱਜ ਅਸੀਂ ਉਹਦੇ ਤੋਂ ਵੱਡੇ ਵੱਡੇ ਦੇਸ਼ ਸਰਚ ਕਰਕੇ ਤੇ ਉਹਦੇ ਤੇ ਆਪਣੀ ਜ਼ਿੰਦਗੀ ਜਿਊ ਰਹੇ ਆ ਜਾਂ ਆਪਣਾ ਫਿਊਚਰ ਵੇਂਹਦੇ ਆ, ਤੇ ਸਾਨੂੰ ਉਹਦੇ ਤੇ ਸਾਡੇ ਲੀਡਰ ਤਾਂ ਗਲੀਆਂ ਨਾਲੀਆਂ 'ਚ ਰੋਲਣ ਵਾਸਤੇ ਤਿਆਰ ਹੋ ਗਏ। ਇਹਦਾ ਮਤਲਬ ਸਾਡੀ ਖੇਤਵਾੜ ਨੂੰ ਖਾ ਰਹੀ ਹੈ। ਤੇ ਆਹ ਬੈਠੇ ਸਾਡੇ ਨੌਜਵਾਨ ਰੋਡੇ ਸਾਹਿਬ, ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਉਹ ਸ਼ਖਸੀਅਤ ਆ, ਜਦੋਂ ਫਿਰੋਜ਼ਪੁਰ ਜੇਲ੍ਹ 'ਚ ਗਏ ਤੇ ਉਹਨਾਂ ਜਾਂਦਿਆਂ ਹੀ ਸਭ ਤੋਂ ਪਹਿਲਾਂ ਵੇਖਿਆ ਕਿ ਆਹ ਮੰਦਰ ਜਿਹੜਾ ਵਾ ਇਹਦੀ ਖਸਤਾ ਹਾਲਤ ਆ ਤੇ ਇੱਥੇ ਸਾਡੇ ਹਿੰਦੂ ਵੀਰ ਮੱਥਾ ਟੇਕਦੇ ਆ, ਆਪਣੀ ਜੋ ਵੀ ਉਹ ਭਜਨ ਬੰਦਗੀ ਕਰਦੇ ਆ, ਤੇ ਇਹ ਤਾਂ ਬਹੁਤ ਖਸਤਾ ਹਾਲਤ ਹੈ। ਉਹਨਾਂ ਨੇ ਜਾਂਦਿਆਂ ਸਭ ਤੋਂ ਪਹਿਲਾਂ ਮੰਦਰ ਸ਼ੁਰੂ ਕਰਵਾਇਆ, ਮੰਦਰ ਨੂੰ ਸੰਗਮਰਮਰ ਲਾ ਕੇ ਤਿਆਰ ਕਰਵਾਇਆ, ਫੇਰ ਗੁਰਦੁਆਰਾ ਤਿਆਰ ਕਰਵਾਇਆ। ਤੇ ਇਹਨਾਂ ਨੇ ਸਾਨੂੰ AK-47 ਵਾਲਾ ਦਿਖਾਤਾ, ਰੈਡੀਕਲ ਅੱਤਵਾਦੀ, ਗਰਮ ਖਿਆਲੀ, ਆਹ ਸਾਰਾ ਕੁਛ। ਤੇ ਇਹ ਤਾਂ ਦੱਸਿਆ ਨਹੀਂ ਕਿ ਸੰਤ ਜਰਨੈਲ ਸਿੰਘ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਹਨਾ? ਤੇ ਇਹਨਾਂ ਨੇ ਜਦੋਂ ਸਾਡੇ ਹੀ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਲਾਹੁਣ ਦਾ ਯਤਨ ਕੀਤਾ, ਤੇ ਉਦੋਂ ਸਾਡੇ ਰੋਡੇ ਸਾਹਿਬ, ਕੁਲਦੀਪ ਸਿੰਘ ਰੋਡੇ ਸਾਡਾ ਵੀਰ, ਸਾਰਿਆਂ ਤੇ ਇਹਨਾਂ ਤੇ ਸਾਰੇ ਹੀ ਇੱਥੇ ਫੱਟ ਮਾਰਤੇ, ਸੱਟਾਂ ਲਾਤੀਆਂ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਸਾਨੂੰ ਇਹ ਤਾਂ ਜਾਗਣਾ ਪੈਣਾ ਵੇਲੇ ਵੇਲੇ ਤੇ ਕਿ ਆਪਾਂ ਸਾਰੇ ਯਾਰ ਵੇਖੋ, ਕਦੀ ਵੀ ਕਿਸੇ ਧਰਮ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਧਰਮ ਸਾਰੇ ਸਤਿਕਾਰਯੋਗ ਆ, ਪਰ ਮਨੁੱਖ ਹੀ ਮਨੁੱਖ ਦਾ ਵੈਰੀ ਬਣ ਗਿਆ। ਆ ਕੀ ਖੋਹ ਕੇ ਕਰੂਗੀ ਦਿੱਲੀ? ਇੰਨੀ ਗੁਲਾਮੀ ਤੋਂ ਬਾਅਦ ਤੁਸੀਂ ਰਾਜ ਕਰਨ ਲੱਗੇ ਹੋ ਤੇ ਤੁਸੀਂ ਸਿੱਖਾਂ ਤੇ ਹੀ ਸਾਰਾ ਕੁਝ ਕੱਢਣਾ ਹੈ। ਸਾਡਾ 40 ਸਾਲ ਪੰਜਾਬੀਆਂ ਦਾ, ਵੇਖੋ ਆ ਪੰਜਾਬ ਹੱਸਦਾ ਵਸਦਾ ਪੰਜਾਬ ਹੈ, ਇੱਥੇ ਸਾਰੇ ਪੰਜਾਬੀ ਰਹਿੰਦੇ ਔਰ ਅਮਨ ਸ਼ਾਂਤੀ ਨਾਲ ਰਹਿੰਦੇ। ਇੱਥੇ ਪੰਜਾਬੀਆਂ ਦੇ ਬੱਚੇ, ਇਹਨੂੰ ਰੰਗਲਾ ਪੰਜਾਬ ਕਹਿੰਦੇ ਆ। ਤੇ ਜਦੋਂ ਅਸੀਂ 40 ਸਾਲ ਰਾਜ ਕੀਤਾ ਤੇ ਉੱਥੇ ਸਾਰਿਆਂ ਨੇ ਵਜ਼ੀਰੀਆਂ ਮਾਣੀਆਂ, ਹਨਾ? ਸੋ ਅੱਜ ਪੰਜਾਬ ਨੂੰ ਉਜਾੜਨ ਵਾਸਤੇ ਜਿਹੜਾ ਵੀ ਨਿਸ਼ਾਨਾ ਹੈ, ਮੇਰੇ ਖਿਆਲ ਉਹਦਾ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਹੈ। ਪੰਜਾਬ ਇੱਕ ਦੇਸ਼ ਹੈ ਤੇ ਇਹਨੂੰ, ਦੂਜੀ ਗੱਲ, ਆਪਾਂ ਅਮਨ ਕਾਨੂੰਨ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ, ਕਦੀ ਵੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਆ ਤੁਸੀਂ ਵੀ ਨਹੀਂ ਕਰ ਰਹੇ, ਤੁਸੀਂ ਵੀ ਹਮੇਸ਼ਾ ਹੀ ਜਮਹੂਰੀਅਤ ਦੇ ਵਿੱਚ ਰਹਿ ਕੇ ਕਰਦੇ ਹੋ। ਤੇ ਜਿਹੜਾ ਦੇਸ਼ ਜਮਹੂਰੀਅਤ ਦਾ ਢੰਡੋਰਾ ਪਿੱਟਦਾ ਹੈ, ਉਹਦੀ ਜਮਹੂਰੀਅਤ ਕਿਤੇ ਦਿਸਦੀ ਨਹੀਂ, ਉਹਦੀ ਜਮਹੂਰੀਅਤ ਖੰਭ ਲਾ ਕੇ ਉੱਡ ਗਈ। ਇਹ ਚੀਜ਼ਾਂ ਆਪਾਂ ਨੂੰ ਸਾਰਿਆਂ ਨੂੰ ਵਿਚਾਰਨੀਆਂ ਪੈਣੀਆਂ। ਤੇ ਮੈਨੂੰ ਤਾਂ ਐਂ ਲੱਗਦਾ ਵਾ ਕਿ ਤੁਹਾਡਾ ਸਾਥ ਜਿੰਨੇ ਵੱਡੇ ਲੈਵਲ ਤੇ ਦੇਣਾ ਚਾਹੀਦਾ ਹੈ ਪੰਜਾਬੀਆਂ ਨੂੰ, ਓਨੇ ਵੱਡੇ ਲੈਵਲ ਤੇ ਅਜੇ ਨਹੀਂ ਦਿੱਤਾ ਜਾ ਰਿਹਾ। ਅੱਜ ਦੀਪ ਸਿੱਧੂ ਦਾ ਭਰਾ ਪੈਦਲ ਯਾਤਰਾ ਲੈ ਕੇ ਚੱਲਿਆ ਹੈ, ਉਹ ਵੀ ਇਸੇ ਉਹਨਾਂ ਨੇ ਟਰਾਲੀ ਤੇ ਲਿਖ ਕੇ ਲਾਇਆ ਆ, ਯੂਨੀਵਰਸਿਟੀ ਦਾ ਵਿਸ਼ਾ ਤੁਹਾਡਾ। ਉਹ ਪੈਦਲ ਪਿੰਡ ਪਿੰਡ ਜਾਂਦਾ ਹੈ, ਗੱਲ ਕਰਦਾ ਹੈ, ਹਨਾ?
ਇੱਕ ਨਾਅਰਾ ਤਾਂ ਐਸਟੈਬਲਿਸ਼ ਹੋ ਗਿਆ ਨਾ ਜੀ ਦੁਬਾਰਾ ਤੋਂ, ਮਤਲਬ ਇਹ ਗੱਲ ਤਾਂ ਬਣ ਗਈ ਨਾ, ਇੱਕ ਜਣੇ ਖਣੇ ਦੇ ਮੂੰਹ ਤੇ ਤਾਂ ਚੜ੍ਹ ਗਈ ਨਾ ਗੱਲ।
ਹਾਂ, ਬਿਲਕੁਲ ਜੀ।
ਪਹਿਲਾਂ ਹੁਣ ਭੁੱਲੇ ਬੈਠੇ ਸੀ ਸਾਰੇ ਇਹ ਚੀਜ਼ ਨੂੰ, ਯੂਨੀਵਰਸਿਟੀ ਦਾ ਤਾਂ ਕਦੇ ਮੁੱਦਾ ਹੀ ਨਹੀਂ ਆਇਆ ਸੀਗਾ।
ਦੇਖੋ, ਅਗਾੜੀ ਤਾਂ ਕੋਈ ਲੱਗਦਾ ਹੀ ਆ, ਜਦੋਂ ਅਗਾੜੀ ਕੋਈ ਲੱਗਦਾ, ਗੱਲ ਕਰਦਾ, ਫਿਰ ਨੌਜਵਾਨ ਉਹਨੂੰ ਵਿਚਾਰ ਕੇ ਚੱਲਦੇ ਆ ਨਾਲ ਕਿ ਸਾਡਾ ਹੱਕ ਦੀ ਗੱਲ ਆ ਕਿ ਸਾਡੇ ਨਹੀਂ। ਮੇਰੇ ਖਿਆਲ ਦੇ ਵਿੱਚ ਤਾਂ ਇਹ ਅੱਜ ਵੱਡਾ ਮੁੱਦਾ ਹੀ ਸਾਡਾ ਇਹ ਆ। ਅਸੀਂ 350 ਸਾਲਾ ਮਨਾਇਆ ਦੀਨਾ ਕਾਂਗੜ ਦੀ ਧਰਤੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਤੇ ਉਹਨਾਂ ਨੂੰ ਰਾਤ ਖਬਰ ਲੱਗੀ ਕਿ ਯੂਟੀ ਦੇ ਅੰਡਰ ਚੰਡੀਗੜ੍ਹ ਨੂੰ ਕਰਨ ਲੱਗੇ। ਉਹਨਾਂ ਉਦੋਂ ਹੀ ਸਟੇਜ ਤੋਂ ਬੋਲਤਾ ਕਿ ਪਹਿਲਾਂ ਐਸਜੀਪੀਸੀ ਦਾ ਪ੍ਰਧਾਨ ਅੱਗੇ ਲੱਗੇ, ਫਿਰ ਸਾਡੀ ਪੰਜਾਬ ਦਾ ਮੁੱਖ ਮੰਤਰੀ ਅੱਗੇ ਲੱਗੇ, ਤੇ ਜੇ ਇਹ ਨਹੀਂ ਲੱਗਣਗੇ ਤੇ ਫਿਰ ਇਹ ਸਾਡੇ ਪੰਜਾਬ ਦੀ ਵੋਟ ਦੇ ਹੱਕਦਾਰ ਨਹੀਂ।
ਮੈਂ ਸਵਾਲ ਕਰ ਲਾਂ ਜੀ?
ਜੀ, ਜੀ।
ਸਰ, ਇੱਕ ਜਿਵੇਂ ਤੁਹਾਡੀ ਜਿਹੜੀ ਜਥੇਬੰਦੀ ਹੈ 1984 ਤੋਂ, ਮਤਲਬ ਵੈਸੇ ਉਦੋਂ ਤੋਂ ਲਾ ਲਓ, ਚਲੋ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਹੈ, ਸੰਘਰਸ਼ ਨੂੰ ਕੰਟੀਨਿਊ ਕਰਦੇ ਆ ਰਹੇ ਹੋ ਤੁਸੀਂ। ਜੀ। ਤੁਹਾਨੂੰ ਜਿਹੜਾ ਵੀ ਤਜਰਬਾ ਹੋਇਆ ਹੈਗਾ, ਤੁਸੀਂ ਸਟੂਡੈਂਟਸ ਨੂੰ ਵੀ ਕੀ ਸਟ੍ਰੈਟਜੀ ਦੇਣਾ ਚਾਹੋਗੇ ਜਾਂ ਕੀ ਸਮਝਾਉਣਾ ਚਾਹੋਗੇ ਕਿ ਤੁਹਾਨੂੰ ਕੀ ਪਾਲਿਸੀ ਸਮਝ ਆਈਆਂ ਨੇ ਵੀ ਕਿਵੇਂ ਸਟੇਟ ਲੜਦੀ ਆ ਜਾਂ ਉਹਦੇ ਨਾਲ ਮੱਥਾ ਕਿਵੇਂ ਲਾਇਆ ਜਾ ਸਕਦਾ? ਤੁਸੀਂ ਇਹਨਾਂ ਨੂੰ ਕੁਝ ਸੁਝਾਅ ਦੇ ਸਕਦੇ ਹੋਗੇ?
ਦੇਖੋ, ਜਿਹੜਾ ਨੌਜਵਾਨ ਪੜ੍ਹਾਈ ਪੜ੍ਹ ਰਿਹਾ ਹੈ, ਉਹਨੇ ਬਹੁਤ ਕੁਝ ਇੱਥੋਂ ਸਿੱਖਿਆ ਹੈ ਤੇ ਸਭ ਤੋਂ ਵੱਧ ਇਹਨਾਂ ਨੂੰ ਸਿੱਖਣ ਨੂੰ ਮਿਲਦਾ ਹੈ ਕਿਤਾਬਾਂ ਦੇ ਵਿੱਚੋਂ ਕਿ ਸਾਡੇ ਪੁਰਖਿਆਂ ਨੇ ਕੀ ਕੀਤਾ ਹੈ ਤੇ ਅਸੀਂ ਕੀ ਕਰਨਾ ਹੈ। ਹੁਣ ਮੈਂ ਤਾਂ ਇਹਨਾਂ ਨੂੰ ਇਹੀ ਦੱਸ ਸਕਦਾ ਹਾਂ ਕਿ ਹਕੂਮਤ ਜਿਹੜੀ ਹੈ, ਜਦੋਂ ਉਹ ਆਪਣਾ ਰੁਖ ਤਿਆਰ ਕਰਦੀ ਹੈ ਤੇ ਫਿਰ ਜਿਹਨੂੰ ਨਿਸ਼ਾਨਾ ਬਣਾਉਂਦੀ ਹੈ ਤੇ ਉਹ ਨਿਸ਼ਾਨਾ ਬਣਨ ਵਾਲਾ ਜਿਹੜਾ ਹੈ, ਉਹਨੂੰ ਆਪਣੇ ਡਿਫੈਂਸ ਵਾਸਤੇ ਮਜ਼ਬੂਤ ਰਹਿਣਾ ਚਾਹੀਦਾ ਹੈ। ਸੋ ਅੱਜ ਸਾਡੀ ਬੈਕ ਤੇ, ਪਿੱਠ ਪਿੱਛੇ ਬਹੁਤ ਕੁਝ ਹੋ ਰਿਹਾ ਹੈ, ਸਾਹਮਣੇ ਬਹੁਤ ਘੱਟ ਆ ਰਿਹਾ ਹੈ, ਪਰ ਜਿਹੜੇ ਤਰੀਕੇ ਨਾਲ ਉਹਨਾਂ ਨੇ ਜਮਹੂਰੀਅਤ ਭੰਗ ਕੀਤੀ ਹੈ ਤੇ ਸਾਡੇ ਨੌਜਵਾਨਾਂ ਨੇ ਜਮਹੂਰੀਅਤ ਰੱਖੀ ਹੈ, ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਇਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅੱਜ ਤੱਕ ਸਾਰੀ ਕੁਝ ਕੀਤਾ ਹੈ ਤੇ ਅਗਾੜੀ ਵੀ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਪਰ ਅਸੀਂ ਜਿਹੜਾ ਵੀ ਲੀਡਰ ਇੱਥੇ ਤੁਹਾਡੇ ਕੋਲ ਆਉਂਦਾ ਹੈ, ਕੋਈ ਤਾਂ ਆਪਣਾ ਪ੍ਰਧਾਨ ਬਣਾ ਜਾਂਦਾ ਹੈ ਤੇ ਕੋਈ ਇੱਥੇ ਮੋਹਨ ਭਾਗਵਤ ਵਰਗਾ ਆਪਣੀ ਆਣ ਕੇ ਕਹਿੰਦਾ ਕਿ ਮੈਂ ਦਾਅਵੇਦਾਰੀ ਪੇਸ਼ ਕਰਨੀ ਹੈ। ਕੀ ਸਾਡੇ ਪੰਜਾਬ ਦੇ ਵਿੱਚ ਸਟੂਡੈਂਟ ਘੱਟ ਹੈ? ਸਾਡੇ ਪੰਜਾਬ ਦੇ ਵਿੱਚ ਬੜੇ ਟੈਲੈਂਟ ਵਾਲੇ ਸਟੂਡੈਂਟ ਹੈ ਜਿਹੜੇ ਆਪਣਾ ਸਾਰਾ ਚੰਗਾ ਮਾੜਾ ਵਿਚਾਰਦੇ ਆ। ਤੇ ਅਸੀਂ ਉਹਨਾਂ ਨੂੰ ਇਹ ਆਇਆਂ ਨੂੰ ਪੁੱਛੀਏ ਜਾਂ ਬਾਂਹ ਤੋਂ ਫੜ ਕੇ ਜਾਂ ਕਾਲਰੋਂ ਫੜ ਕੇ ਪੁੱਛੀਏ, ਭਾਈ ਸਾਨੂੰ 1947 ਤੋਂ ਬਾਅਦ ਸਾਨੂੰ ਕੀ ਦਿੱਤਾ ਹੈ? ਅਸੀਂ ਤਾਂ ਨਾ ਤਲਵਾਰ ਚਲਾਈ, ਨਾ ਬੰਦੂਕ ਚਲਾਈ, ਨਾ ਤੋਪ ਚਲਾਈ, ਤੇ ਤੁਸੀਂ ਸਾਡਾ ਸਾਰਾ ਕੁਝ ਕੀਤਾ ਤੇ ਅੱਜ ਵੀ ਸਾਨੂੰ ਟੇਢੇ ਢੰਗ ਨਾਲ ਲੁੱਟ ਰਹੇ ਹੋ। ਤੇ ਅਸੀਂ ਤਾਂ 14, 19, 21 ਆਰਟੀਕਲ ਦੇ ਮੁਤਾਬਕ ਬੈਠੇ ਆਂ, ਅਸੀਂ ਕਾਨੂੰਨ ਦੇ ਦਾਇਰੇ 'ਚ ਬੈਠੇ ਆਂ। ਤੇ ਤੁਹਾਡੇ ਤੋਂ ਇਹਦਾ ਮਤਲਬ ਹੈ ਵੀ ਜਿਹੜਾ ਵੀ ਬੰਦਾ ਬਹਿ ਕੇ ਆਪਣਾ ਹੱਕ ਮੰਗਦਾ ਹੈ, ਤੁਸੀਂ ਉਹਦੇ ਤੇ ਗੋਲੀਆਂ ਚਲਾ ਦਿੰਦੇ ਹੋ। ਤੇ ਅੱਜ ਅਮਨ ਸ਼ਾਂਤੀ ਨਾਲ ਨੌਜਵਾਨ ਬੈਠੇ ਤੁਹਾਡੇ ਤੋਂ ਕੀ ਮੰਗਦੇ ਆ? ਕਹਿੰਦੇ ਕਿ ਸਾਡੀ ਚੀਜ਼ ਸਾਡੇ ਕੋਲ ਰਹਿਣ ਦਿਓ। ਤੇ ਇਹਦੇ ਵਿੱਚ ਮਾੜਾ ਕੀ ਹੈ? ਤੇ ਜੇ ਸਾਡੇ ਕਾਨੂੰਨ ਬਣਾਉਣ ਵਾਲੇ ਹੀ ਕਾਨੂੰਨ ਨੂੰ ਛਿੱਕੇ ਟੰਗ ਦੇਣਗੇ, ਫਿਰ ਯੂਥ ਨੂੰ ਤਾਂ ਇਹੋ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਕਾਨੂੰਨ ਦੀ ਰੱਖਿਆ ਕਰੀਏ, ਆਪਾਂ ਕਾਨੂੰਨ ਦੇ ਵਿੱਚ ਰਹਿ ਕੇ ਆਪਣਾ, ਜ਼ਾਬਤੇ 'ਚ ਰਹਿ ਕੇ ਆਪਣਾ ਸੰਘਰਸ਼ ਕਰੀਏ। ਤੇ ਮੇਰੇ ਖਿਆਲ ਦੇ ਵਿੱਚ ਜ਼ਾਬਤੇ 'ਚ ਰਹਿ ਕੇ ਜੋ ਵੀ ਪੰਜਾਬ 'ਚ ਰਹਿਣ ਵਾਲਾ ਪੰਜਾਬੀ ਨੌਜਵਾਨ ਆ, ਉਹ ਆਪਣੀ ਜਿਹੜੀ ਇਸ ਗੱਲ ਨੂੰ ਅੱਗੇ ਵਧਾਊਗਾ।
ਬਿਲਕੁਲ ਜੀ, ਇਹਨਾਂ ਨੂੰ ਮਤਲਬ ਆਪਣੇ, ਤੁਹਾਡਾ ਕਹਿਣਾ ਵੀ ਇਹਨਾਂ ਨੂੰ ਆਪਣੇ ਵੱਲੋਂ ਜਿਹੜਾ ਸੰਘਰਸ਼ ਹੈ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ।
ਬਿਲਕੁਲ।
ਤੇ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਆਪਾਂ ਯੂਨੀਵਰਸਿਟੀ ਵਾਪਸ ਲੈ ਸਕਦੇ ਤੁਸੀਂ ਜਾਂ ਆਪਣਾ ਪੰਜਾਬ ਜਾਂ ਵਿਦਿਆਰਥੀ ਜਿਹੜੇ ਲੜ ਰਹੇ ਆ, ਯੂਨੀਵਰਸਿਟੀ ਲੈ ਲੈਣਗੇ ਵਾਪਸ ਸਰਕਾਰ?
ਦੇਖੋ ਜੀ, ਰਕਾਬਗੰਜ ਸਾਹਿਬ ਦਿੱਲੀ ਚ ਵਿੱਚ ਗੁਰਦੁਆਰਾ ਸਾਡਾ ਰਕਾਬਗੰਜ ਸਾਹਿਬ, ਜਿਹੜਾ ਬਾਬਾ ਬਘੇਲ ਸਿੰਘ ਜੀ ਦਾ ਆਪਣੀ ਜਗ੍ਹਾ ਹੈ, ਵਿਰਾਸਤ ਹੈ ਸਾਡੀ। ਤੇ ਜਿਹੜੀ ਪਾਰਲੀਮੈਂਟ ਬਣੀ ਹੈ ਇਸ ਦੇਸ਼ ਦੀ, ਉਹ ਵੀ ਸਿੱਖਾਂ ਦੀ ਆਪਣੀ ਜਗ੍ਹਾ ਦੇ ਵਿੱਚ, ਪੰਜਾਬੀਆਂ ਦੀ ਜਗ੍ਹਾ 'ਚ ਬਣੀ ਹੈ। ਅਸੀਂ ਤਾਂ ਇਹ ਯੂਨੀਵਰਸਿਟੀ ਤੋਂ ਅੱਗੇ ਵੀ ਬਹੁਤ ਕੁਝ ਸੋਚਣਾ ਹੈ। ਸਾਡੀਆਂ ਤਾਂ ਇਮਾਰਤਾਂ ਇਹਨਾਂ ਦੇ ਕੋਲ, ਇਹਨਾਂ ਦੀਆਂ ਬਿਲਡਿੰਗਾਂ ਦੇ ਵਿੱਚ ਜਿਹੜੇ ਦਫ਼ਤਰ ਬਣੇ, ਉਹ ਵੀ ਸਿੱਖਾਂ ਦੇ ਹੈ। ਸੋ ਅਸੀਂ ਇਹ ਯੂਨੀਵਰਸਿਟੀ ਕਦੀ ਚਿੱਤ ਨਹੀਂ ਆਪਣੇ ਤੋਂ ਜਾਣ ਦੇਣੀ।
ਕਿਉਂਕਿ ਇਸ ਯੂਨੀ ਦੇ ਵਿੱਚ ਇਹ ਇਕੱਲੇ ਪੰਜਾਬੀ ਨਹੀਂ ਪੜ੍ਹਦੇ। ਇਸ ਯੂਨੀ ਦੇ ਵਿੱਚ ਤਾਂ ਹਿਮਾਚਲ ਦੇ ਜਾਂ ਹਰਿਆਣੇ ਦੇ ਜਾਂ ਯੂਪੀ ਦੇ ਜਾਂ ਜਿੱਥੋਂ ਮਰਜ਼ੀ ਸਟੂਡੈਂਟ ਆਣ ਕੇ ਐਡਮਿਸ਼ਨ ਲੈਂਦਾ ਹੈ। ਭਲਾ ਉੱਥੇ ਜਾ ਕੇ ਤੁਸੀਂ ਇੱਥੇ ਜਗ੍ਹਾ ਵੀ ਲੈਂਦੇ ਹੋ, ਫਲੈਟ ਵੀ ਲੈਂਦੇ ਹੋ, ਤੁਹਾਨੂੰ ਕਦੋਂ ਨਾਂਹ ਕੀਤੀ ਕਿਸੇ ਨੇ? ਪਰ ਜਦੋਂ ਤੁਸੀਂ ਜੰਮੂ ਜਾਓਗੇ, ਉੱਥੇ ਜਾਓਗੇ ਹਿਮਾਚਲ, ਤੇ ਤੁਸੀਂ ਮੈਨੂੰ ਜਗ੍ਹਾ ਨਹੀਂ ਲੈ ਕੇ ਦਿਖਾ ਸਕਦੇ। ਤੁਸੀਂ ਆਪਣੇ ਘਰਾਂ ਵਾਸਤੇ ਤਾਂ ਬੂਹੇ ਬੰਦ ਕਰ ਲੈਂਦੇ ਹੋ ਉਸ ਦੂਜਿਆਂ ਵਾਸਤੇ, ਤੇ ਸਾਡੇ ਘਰ ਦੇ ਬੂਹੇ ਤੁਹਾਡੇ ਵਾਸਤੇ ਖੁੱਲ੍ਹੇ, ਤੇ ਇਹਦਾ ਮਤਲਬ ਤੁਸੀਂ ਸਾਡੇ ਘਰ ਲੁੱਟ ਕੇ ਲੈ ਜਾਓਗੇ? ਅੱਜ ਇੱਥੇ ਵਿੱਦਿਆ ਲੈਣ ਵਾਸਤੇ ਜਗ੍ਹਾ ਦਿੱਤੀ ਹੈ ਪੰਜਾਬ ਨੇ ਵੀ ਤੁਸੀਂ ਇੱਥੇ ਆਓ, ਕੁਛ ਬਣੋ, ਇੰਜੀਨੀਅਰ ਬਣੋ, ਡਾਕਟਰ ਬਣੋ, ਜਾਂ ਤੁਸੀਂ IPS, PPS, IAS ਕੁਛ ਵੀ ਬਣੋ। ਤੇ ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਸਾਡੇ ਤੇ ਕਬਜ਼ਾ ਹੀ ਕਰ ਲਓਗੇ ਸਾਡੇ ਘਰ ਤੇ ਆਣ ਕੇ। ਇਹ ਨਹੀਂ ਲੈ ਕੇ ਜਾ ਸਕਦੇ ਜੀ। ਇਹ ਪੰਜਾਬ ਜਿਹੜਾ ਉਹ ਪੰਜਾਬ ਆ ਜਿਹੜਾ ਦੂਜਿਆਂ ਦੇ ਧਰਮ ਬਚਾ ਸਕਦਾ ਹੈ, ਤੇ ਉਹ ਆਪਣੀ ਚੀਜ਼ ਕਿੱਦਾਂ ਗਵਾ ਲੂਗਾ?
ਇੱਕ ਜੀ, ਪਿਛਲੇ ਦਿਨਾਂ 'ਚ ਸਰਕਾਰ ਨੇ ਥੋੜ੍ਹਾ ਜਿਹਾ ਫਿਰਕੂ ਨਾਅਰਾ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਪੰਜਾਬ ਵਾਲੇ ਵੀ ਯੂਨੀਵਰਸਿਟੀ ਪੰਜਾਬ ਦੀ ਕਹਿੰਦੇ ਆ ਵੀ ਹਰਿਆਣੇ ਦਾ ਤੇ ਹਿਮਾਚਲ ਦਾ ਹੱਕ, ਜੇ ਵੋ, ਜਾਂ ਇਸ ਤਰ੍ਹਾਂ ਦਾ ਕੋਈ ਨੈਰੇਟਿਵ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਤੁਸੀਂ ਉਹਨੂੰ ਕਿਵੇਂ ਕਲੀਅਰ ਕਰੋਗੇ ਲੋਕਾਂ ਨੂੰ ਕਿ ਉਹ ਫਿਰਕੂ ਸੀ ਜਾਂ ਕੀ ਸੀ ਉਹ ਚੀਜ਼?
ਨਹੀਂ, ਮੈਂ ਤਾਂ ਸਮਝਦਾ ਕਿ ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਗਿਆਨ ਤੋਂ ਹੀਣੀਆਂ ਹੁੰਦੀਆਂ ਹੈ। ਜਦੋਂ ਤੁਸੀਂ ਅੱਜ ਜੇ ਮੈਂ ਇਹ ਗੱਲ ਕਹਾਂ ਕਿ ਕੁਛ ਚੀਜ਼ਾਂ ਹੁਣ ਦੂਜੇ ਸੂਬਿਆਂ 'ਚ ਆ, ਉਹਨਾਂ ਤੇ ਮੈਂ ਦਾਅਵੇਦਾਰੀ ਪੇਸ਼ ਕਰੀ ਜਾਵਾਂ ਕਿ ਇਹ ਸਾਡਾ ਹੈ, ਤੇ ਇਹਦਾ ਮਤਲਬ ਮੇਰੀ ਅਗਿਆਨਤਾ ਹੋਊਗੀ, ਹੈ ਨਾ? ਤੇ ਜੇ ਮੈਂ ਇਸ ਚੀਜ਼ ਨੂੰ ਸਟੱਡੀ ਕਰ ਲਾਂ ਕਿ ਇਹ ਪਿੱਛੋਂ ਚੱਲ ਕਿੱਥੋਂ ਰਹੀ ਹੈ ਤੇ ਇਹਦਾ ਵਾਰਸ ਕੌਣ ਹੈ, ਤੇ ਫਿਰ ਤੇ ਦਾਅਵਾ ਹੀ ਨਹੀਂ ਬਣਦਾ। ਤੁਸੀਂ ਇੱਕ ਵੇਖੋ ਕਿੱਡਾ ਵੱਡਾ ਪਲੇਟਫਾਰਮ ਹੈ ਤੁਹਾਡੇ ਕੋਲ, ਤੁਸੀਂ ਉਹਦੇ ਤੋਂ ਸਿੱਖਿਆ ਲੈ ਰਹੇ ਹੋ, ਤੇ ਸਿੱਖਿਆ ਲੈਂਦੇ ਲੈਂਦੇ ਤੁਸੀਂ ਜੇ ਇਹ ਦਾਅਵਾ ਕਰ ਦੋਗੇ ਕਿ ਇਹ ਤਾਂ ਸਾਡਾ ਹੱਕ ਆ, ਤੇ ਫਿਰ ਮੇਰੇ ਖਿਆਲ ਦੇ ਵਿੱਚ ਤਾਂ ਇਹ ਮੱਤ ਤੋਂ ਹੀਣੀਆਂ ਗੱਲਾਂ ਹੈ, ਇਹ ਤਾਂ ਹੋਸ਼ੀਆਂ ਗੱਲਾਂ ਹੈ, ਇਹ ਤਾਂ ਉਹਨਾਂ ਲੋਕਾਂ ਦੀਆਂ ਗੱਲਾਂ ਹੈ ਜਿਹੜੇ ਲੋਕ ਸਟੱਡੀ ਨਹੀਂ ਕਰਦੇ, ਕੇਵਲ ਤੇ ਕੇਵਲ ਕਬਜ਼ਿਆਂ 'ਚ ਤੇ ਫਿਰਕੂ ਪ੍ਰਸਤੀ ਦੇ ਵਿੱਚ ਧਿਆਨ ਰੱਖਦੇ ਆ। ਤੇ ਜਿਹੜੇ ਬੰਦੇ ਨੇ ਸਟੱਡੀ ਕੀਤੀ ਹੈ ਜਾਂ ਉਹ ਕਰਨੀ ਹੈ ਜਾਂ ਅਗਾੜੀ ਉਹ ਵਾਚਣਾ ਚਾਹੁੰਦਾ ਕਿ ਇਹ ਜਿਹੜੀ ਚੀਜ਼ ਦੇ ਵਿੱਚ ਮੈਂ ਆਇਆ ਹੈ, ਇਹ ਚੀਜ਼ ਹੈ ਕਿਹਦੀ ਤੇ ਇਹ ਸਾਨੂੰ ਦੇਣਾ ਕੀ ਚਾਹੁੰਦੀ ਹੈ, ਸੋ ਉਹ ਤਾਂ ਬੰਦਾ ਇਹੋ ਜਿਹਾ ਦਾਅਵੇਦਾਰੀ ਪੇਸ਼ ਹੀ ਨਹੀਂ ਕਰਦਾ। ਸੋ ਉਹਨਾਂ ਨੂੰ ਆਪਣਾ ਇਸ ਚੀਜ਼ ਨੂੰ ਪੜ੍ਹਨਾ ਚਾਹੀਦਾ ਕਿ ਅਸੀਂ ਕਿਹੜੇ ਪੁਰਖਿਆਂ ਦੀ ਵਿਰਾਸਤ ਦੇ ਵਿੱਚ ਪੜ੍ਹ ਰਹੇ ਹਾਂ ਤੇ ਸਾਡੇ ਵਾਸਤੇ ਉਹਨਾਂ ਅਦਾਰਾ ਕਿਉਂ ਖੋਲ੍ਹਿਆ। ਇਸੇ ਕਰਕੇ ਖੋਲ੍ਹਿਆ ਕਿ ਉਹ ਮਾਤਾ ਪਿਤਾ ਦੇ ਲਾਇਕ ਬੱਚੇ ਬਣਨ ਤੇ ਨਲਾਇਕ ਨਾ ਬਣਨ। ਨਲਾਇਕ ਉਹ ਹੁੰਦਾ ਜਿਹੜਾ ਕਬਜ਼ਾ ਕਰਦਾ ਹੈ, ਤੇ ਉਹਨਾਂ ਨੂੰ ਇਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ।